ਤੇਤੀ ਰੁਪਏ, ਤੇਤੀ ਪਤਾ ਨਹੀਂ। ਇਹਦੇ ਚਾਲੀ। ਇਹ ਵੀ ਗੈਟ ਵਨ ਫ੍ਰੀ ਲੱਗਾ।
ਉਹ ਵਾਲੀ ਨਹੀਂ ਮਿਲੀ ਸੀਗੀ ਮੈਨੂੰ। ਕਿੱਥੇ ਉਹ ਕਿੱਥੇ ਆ? ਇਹ ਉਹ ਥੋੜੋ, ਉਹ ਆ ਉੱਧਰ।
ਹੈਲੋ ਗਾਇਜ਼, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਅਸੀਂ ਬਲੌਗ ਲੈ ਕੇ ਆਏ ਆ ਤੁਹਾਡੇ ਲਈ ਡੀ ਮਾਰਟ ਦਾ, ਠੀਕ ਆ। ਫਗਵਾੜੇ ਵਿੱਚ ਡੀ ਮਾਰਟ ਖੁੱਲਾ ਆ ਤੇ ਉਹ ਅਸੀਂ ਤੁਹਾਨੂੰ ਅੱਜ ਦਿਖਾਵਾਂਗੇ ਉਹਦੀ ਫੁੱਲ ਵੀਡੀਓ, ਤਾਂ ਕੀ ਕੀ ਉੱਥੋਂ ਮਿਲਦਾ ਆ, ਕੀ ਨਹੀਂ ਮਿਲਦਾ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕੀ ਕੀ ਡਿਸਕਾਊਂਟ ਤੇ ਲੱਗਾ ਹੋਇਆ ਆ, ਤੁਹਾਨੂੰ ਹਰੇਕ ਜਾਣਕਾਰੀ ਇਹਦੇ ਵਿੱਚ ਮਿਲੂਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜੇ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਜਿਹੜੇ ਹੈਗੇ ਪੁਰਾਣੇ, ਉਹ ਕਰ ਦਿਓ ਸੋਹਣੇ ਸੋਹਣੇ ਕਮੈਂਟ। ਤੇ ਇਹ ਲੱਗਿਆ ਜੀ ਇੱਧਰ ਗੱਡੀ ਚਲਾਉਣ। ਤੇ ਚਲੋ ਮਿਲਦੇ ਆ ਹੁਣ ਤੁਹਾਨੂੰ ਉੱਥੇ ਜਾ ਕੇ। ਇੱਧਰ ਦੇਖ ਸਕਦੇ ਆ, ਅਸੀਂ ਘਰੋਂ ਚੱਲ ਪਏ ਆ, ਤਾਂ ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਅਸੀਂ। ਡੀ ਮਾਰਟ ਫਗਵਾੜੇ ਵਿੱਚ ਨਿਊ ਖੁੱਲਾ ਆ, ਓਪਨ ਹੋਇਆ ਆ, ਤੇ ਦਿਖਾਉਨੇ ਆ ਤੁਹਾਨੂੰ ਉੱਥੇ ਜਾ ਕੇ ਕੀ ਕੀ ਡਿਸਕਾਊਂਟ ਤੇ ਆ ਜੀ। ਉਹ ਗਾਇਜ਼, ਅਸੀਂ ਪਹੁੰਚ ਚੁੱਕੇ ਆ ਡੀ ਮਾਰਟ ਫਗਵਾੜੇ ਵਿੱਚ, ਦੇਖ ਸਕਦੇ ਹੋ ਤੁਸੀਂ। ਇੱਧਰ ਆ ਐਂਟਰੀ। ਦੇਖ ਸਕਦੇ ਆ ਕਿੰਨਾ ਰਸ਼ ਪਿਆ ਹੈ। ਚਲੋ ਹੁਣ ਅੰਦਰ ਜਾ ਕੇ ਮਿਲਦੇ ਆ ਤੁਹਾਨੂੰ। ਡੀ ਮਾਰਟ ਪਹੁੰਚ ਚੁੱਕੇ ਆ। ਚਲੋ ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਅੰਦਰ ਹੀ ਐਂਟਰੀ ਕਰਕੇ ਤੇ ਫੇਰ ਦਿਖਾਉਂਦੇ ਤੁਹਾਨੂੰ। ਇੱਧਰ ਗਾਇਜ਼ ਦੇਖ ਸਕਦੇ ਆ ਤੁਸੀਂ, ਇੱਧਰ ਟੌਫੀਆਂ ਵਗੈਰਾ ਲੱਗੀਆਂ, ਹਰੇਕ ਤਰ੍ਹਾਂ ਦੀਆਂ ਟੌਫੀਆਂ ਆ। ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਦੇਖ ਸਕਦੇ ਆ, ਸਿਰਫ ਤੀਹ ਤੀਹ ਰੁਪਏ ਦੇ ਵਿੱਚ ਤੁਹਾਨੂੰ ਪੂਰਾ ਪੈਕਟ ਮਿਲ ਜੂਗਾ ਟੌਫੀਆਂ ਦਾ ਜੀ। ਤੇ ਕੋਈ ਤੀਹ ਰੁਪਏ ਦੀ, ਕੋਈ ਸਤਾਈ ਰੁਪਏ ਦੀ ਆ, ਠੀਕ ਆ, ਤੁਹਾਨੂੰ ਸਾਰਾ ਮਿਲ ਜੂਗਾ। ਤੇ ਅਠਾਰਾਂ ਰੁਪਏ ਆਫ ਆ ਵਿੱਚੋਂ, ਕਿਸੇ ਦੇ ਤੀਹ ਰੁਪਏ ਆਫ ਆ, ਹਨਾ। ਸਾਰੀਆਂ ਕਲਰ ਜਿਹੜੀ ਵੀ ਤੁਸੀਂ ਟੌਫੀ ਲੈਣਾ ਚਾਹੁੰਦੇ। ਇੱਧਰ ਆ ਗਿਆ ਸ਼ਹਿਦ, ਠੀਕ ਆ, ਦੇਖ ਸਕਦੇ ਹਨੀ, ਇਹ ਵੀ ਲੈ ਸਕਦੇ ਤੁਸੀਂ, ਇੱਕ ਸੌ ਸਤਾਰਾਂ ਰੁਪਏ ਦੇ ਵਿੱਚ ਤੁਹਾਨੂੰ ਡੱਬੀ ਮਿਲੂਗੀ, ਠੀਕ ਆ।
ਇੱਧਰ ਦੇਖ ਸਕਦੇ ਆ, ਸਾਰਾ ਕੁਝ ਇੱਥੇ ਹੈਗਾ ਆ ਅਵੇਲੇਬਲ, ਤੁਹਾਨੂੰ ਇੱਕ ਛੱਤ ਥੱਲੇ ਸਾਰਾ ਕੁਝ ਮਿਲ ਜੂਗਾ, ਠੀਕ ਆ। ਆ ਜਿੱਦਾਂ ਆ ਪਾਊਡਰ ਹੋ ਗਿਆ, ਜਿੱਦਾਂ ਦੁੱਧ ਦੇ ਵਿੱਚ ਪਾ ਕੇ ਤੁਸੀਂ ਪੀ ਸਕਦੇ ਇਹਨੂੰ, ਠੀਕ ਆ। ਇਹ ਵੀ ਤੁਹਾਨੂੰ ਇੱਥੇ ਮਿਲ ਜਾਊਗਾ। ਜਿੱਦਾਂ ਜਿਨ੍ਹਾਂ ਦੇ ਆਪਰੇਟ ਹੋਏ ਆ ਨਾ, ਹੱਡੀ ਹੱਡੀ ਦੁਖਦੀ ਰਹਿੰਦੀ ਹੈ ਹਨਾ, ਉਹ ਇਹ ਪੀ ਸਕਦੀ ਆ ਲੇਡੀਜ਼, ਉਹ ਵਾਲੀਆਂ ਲੇਡੀਜ਼ ਇਹ ਪੀ ਸਕਦੀਆਂ ਆ ਪਾ ਕੇ ਦੁੱਧ ਦੇ ਵਿੱਚ। ਇੱਧਰ ਰਸ ਵਗੈਰਾ ਆ ਗਏ ਆ, ਦੇਖ ਸਕਦੇ ਆ, ਚੋਕਲੇਟਾਂ ਹੋ ਗਈਆਂ, ਇੱਧਰ ਬਿਸਕਿਟ ਹੋ ਗਏ ਹਨਾ, ਸਾਰੇ ਇੱਥੇ ਮਿਲ ਜਾਊਗੇ ਤੁਹਾਨੂੰ। ਇੱਧਰ ਦੇਖ ਸਕਦੇ ਆ ਤੁਸੀਂ, ਆਹ ਸਾਰੇ ਜੂਸ ਲੱਗੇ ਹੋਏ ਆ, ਦੇਖ ਸਕਦੇ ਆ। ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ, ਸਾਰੇ ਕਲਰਾਂ ਦੇ ਹੈਗੇ ਆ। ਇੱਧਰ ਗੈਟ ਵਨ ਫ੍ਰੀ ਲੱਗੇ ਹੋਏ ਆ, ਠੀਕ ਆ। ਸਾਰਿਆਂ ਨਾਲ ਗੈਟ ਵਨ ਫ੍ਰੀ ਆ, ਕਿਸੇ ਨਾਲ ਆਫ ਆ, ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਮਿਲ ਜੂਗੀਆਂ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ, ਠੀਕ ਆ। ਇਹ ਨਿਊ ਖੁੱਲਾ ਆ ਫਗਵਾੜੇ, ਠੀਕ ਆ, ਫਗਵਾੜੇ ਖੁੱਲਾ ਇਹ ਨਿਊ, ਬਹੁਤ ਵਧੀਆ ਸਮਾਨ ਆ। ਤੇ ਦੇਖ ਸਕਦੇ ਫਰੂਟੀਆਂ ਦੇਖ ਸਕਦੇ ਆ ਤੁਸੀਂ ਸਾਰੀਆਂ, ਤੁਹਾਨੂੰ ਸਾਰਿਆਂ ਤੇ ਡਿਸਕਾਊਂਟ ਲੱਗਾ ਹੋਇਆ। ਇੱਧਰ ਹੈਗੇ ਆ ਜੂਸ ਵਗੈਰਾ ਲੱਗੇ ਹੋਆ, ਇਹ ਵੀ ਗੈਟ ਵਨ ਫ੍ਰੀ ਆ ਜੀ, ਦੇਖ ਸਕਦੇ। ਇੱਕ ਸੌ ਚਾਲੀ ਰੁਪਏ ਦੇ ਵਿੱਚ ਤੁਹਾਨੂੰ ਮਿਲਣਾ ਆ ਇਹ ਇੱਕ, ਤੇ ਆਹ ਵਾਲਾ ਤੁਹਾਨੂੰ ਇੱਕ ਸੌ ਵੀਹ ਰੁਪਏ, ਇੱਕ ਸੌ ਦਸ ਰੁਪਏ ਦੇ ਵਿੱਚ ਪੈਣਾ ਆ। ਵੀ ਗੈਟ ਵਨ ਫ੍ਰੀ ਸਾਰੀਆਂ ਲੱਗੀਆਂ ਆ ਫਰੂਟੀਆਂ, ਜਿਹੜੀ ਤੁਹਾਨੂੰ ਪਸੰਦ ਆ ਆਪਣੇ ਹਿਸਾਬ ਨਾਲ ਤੁਸੀਂ ਇੱਥੋਂ ਲੈ ਸਕਦੇ ਆ, ਠੀਕ ਆ। ਹਰੇਕ ਚੀਜ਼ ਨਾਲ ਗੈਟ ਵਨ ਫ੍ਰੀ ਆ।
ਇਹ ਵੀ ਗੈਟ ਵਨ ਫ੍ਰੀ ਲੱਗਾ।
ਤੇ ਹਾਂਜੀ, ਇੱਧਰ ਕੈਰਾਟਿਨ ਹੋ ਗਈ, ਇਹ ਵੀ ਗੈਟ ਵਨ ਫ੍ਰੀ ਲੱਗੀ ਹੋਈ ਆ, ਦੇਖ ਸਕਦੇ ਆ ਤੁਸੀਂ, ਠੀਕ ਆ। ਪ੍ਰਿੰਟ ਰੇਟ ਦੇਖ ਸਕਦੇ ਆ ਇਹਦਾ ਕਿੰਨਾ ਆ, ਤੇ ਇਹ ਸੋਲਾਂ ਸੌ ਸੋਲਾਂ ਰੁਪਏ ਦੀ ਤੁਹਾਨੂੰ ਮਿਲੂਗੀ। ਤੇ ਜਿਹੜੀ ਇੱਧਰ ਲੱਗੀ ਆ, ਇਹ ਵੀ ਇੱਕ ਨਾ ਇੱਕ ਫ੍ਰੀ ਆ, ਇਹ ਤੁਹਾਨੂੰ ਸਾਢੇ ਗਿਆਰਾਂ ਸੌ ਦੀ ਮਿਲੂਗੀ। ਇੱਧਰ ਲੱਗੀਆਂ ਲੱਗੇ ਹੋ ਥੱਲੇ ਸਰਫ ਲੱਗੀਆਂ ਹੋਈਆਂ ਆ ਤੇ ਵਿਮ ਲੱਗੇ ਹੋਏ ਆ, ਠੀਕ ਆ। ਲਿਕੁਇਡ ਹੀ ਆ ਸਾਰੇ ਇੱਥੇ ਜੀ। ਆਹ ਚੈੱਕ ਕਰ ਸਕਦੇ ਆ ਤੁਸੀਂ, ਇਹ ਛੋਟਾ ਲਿਕੁਇਡ ਆ ਬੋਟਲ ਵਾਲਾ, ਉਹ ਤੁਹਾਨੂੰ ਲਿਫਾਫੇ ਦੀ ਪੈਕਿੰਗ ਆਊਗੀ। ਤੇ ਇੱਧਰ ਸਰਫ ਹੋ ਗਈਆਂ, ਦੇਖ ਸਕਦੇ ਆ ਤੁਸੀਂ, ਆ ਸਾਰੀਆਂ ਸਰਫ ਲੱਗੀਆਂ, ਜਿਹੜੀ ਵੀ ਤੁਸੀਂ ਯੂਜ਼ ਕਰਦੇ ਆ ਤੁਹਾਨੂੰ ਹਰੇਕ ਚੀਜ਼ ਮਿਲ ਜੂਗੀ। ਛੋਟੀ ਪੈਕਿੰਗ ਵੀ ਮਿਲ ਜੂਗੀ, ਵੱਡੀ ਪੈਕਿੰਗ ਵੀ ਮਿਲ ਜੂਗੀ, ਠੀਕ ਆ। ਤੇ ਸਾਰਿਆਂ ਤੇ ਡਿਸਕਾਊਂਟ ਵੀ ਆ, ਦੇਖ ਸਕਦੇ ਤੁਸੀਂ। ਉਹ ਪੰਜ ਸੌ ਦਾ ਤੁਹਾਨੂੰ ਤਿੰਨ ਸੌ ਨੌ ਰੁਪਏ ਦੇ ਵਿੱਚ ਪੈਣਾ ਆ। ਈਜੀ ਹੋ ਗਈ, ਠੀਕ ਆ। ਇਹ ਵੀ ਆ ਥੱਲੇ ਲੱਗੇ ਹੋਏ, ਗੈਟ ਵਨ ਫ੍ਰੀ ਲੱਗੇ ਹੋਏ ਆ, ਚੈੱਕ ਕਰ ਸਕਦੇ ਆ ਤੁਸੀਂ। ਹਰੇਕ ਚੀਜ਼ ਦੇ ਵਿੱਚ ਤੁਹਾਨੂੰ ਇੱਥੇ ਬੈਨੀਫਿਟ ਜ਼ਰੂਰ ਮਿਲੂਗਾ ਤੇ ਜ਼ਰੂਰ ਤੁਸੀਂ ਵਿਜ਼ਿਟ ਕਰੋ। ਇੱਧਰ ਟਾਈਟ ਹੋ ਗਈ ਜਿਹੜੀ, ਐਕਸ ਐਫ ਐਲ ਹੋ ਗਈ, ਠੀਕ ਆ। ਸਾਰੀਆਂ ਸਰਫਾਂ ਹੈਗੀਆਂ, ਜਿਹੜੀ ਵੀ ਤੁਸੀਂ ਯੂਜ਼ ਕਰਦੇ ਆ ਉਹ ਤੁਸੀਂ ਇੱਥੋਂ ਲੈ ਸਕਦੇ ਆ, ਠੀਕ ਆ। ਐਕਸਲ, ਠੀਕ ਆ, ਟਾਈਡ ਹੋ ਗਈ ਜਿਹੜੀ ਵੀ ਹੈਗੀ ਆ। ਲਿਕੁਇਡ ਵੀ ਹੈਗੇ ਆ, ਦੇਖ ਸਕਦੇ ਆ। ਹਾਂ, ਆਹ ਲਿਕੁਇਡ ਆ, ਠੀਕ ਆ। ਇਹ ਵੀ ਤੁਹਾਨੂੰ ਇੱਕ ਸੌ ਦਸ ਰੁਪਏ ਆਫ ਹੋਊਗਾ ਇਹਨਾਂ ਦੇ ਵਿੱਚ, ਠੀਕ ਆ, ਦੇਖ ਸਕਦੇ ਆ।
ਚਾਰ ਸੌ, ਸਾਢੇ ਚਾਰ ਸੌ ਦੀ ਆ ਤਾਂ ਤੁਹਾਨੂੰ ਸਾਢੇ ਕੁ ਤਿੰਨ ਸੌ ਦੀ ਪੈਣੀ ਆ। ਤੇ ਵਿੱਚੋਂ ਸਾ ਮਤਲਬ ਕਿ ਇੱਧਰ ਹੈਗੀਆਂ ਦੂਜੇ ਪੈਕਟ ਲੱਗੇ ਹੋਏ ਆ, ਇਹ ਵੀ ਤੁਹਾਨੂੰ ਚਾਲੀ ਰੁਪਏ ਆਫ ਆ। ਉਹ ਕਈਆਂ ਦੇ ਹੈਗੇ ਆ ਪੰਦਰਾਂ ਰੁਪਏ ਆਫ, ਕਈਆਂ ਦੇ ਸਾਢੇ ਤਿੰਨ ਸੌ ਆਫ ਆ, ਹਨਾ। ਸਾਰਿਆਂ ਦੇ ਘੱਟ ਘੱਟ ਆਫ ਆਫ ਹੀ ਲੱਗੇ ਹੋਏ ਆ ਜੀ, ਤੇ ਗੈਟ ਵਨ ਫ੍ਰੀ ਲੱਗੇ ਹੋਏ ਆ। ਜ਼ਰੂਰ ਵਿਜ਼ਿਟ ਕਰੋ, ਜ਼ਰੂਰ ਜਾਇਓ ਇੱਕ ਵਾਰੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਫਗਵਾੜੇ ਦੇ ਵਿੱਚ ਵੀ ਡੀ ਮਾਰਟ ਖੁੱਲ੍ਹ ਚੁੱਕਾ ਆ। ਹੁਣ ਤੁਹਾਨੂੰ ਜਲੰਧਰ ਜਾਣ ਦੀ ਕੋਈ ਲੋੜ ਨਹੀਂ ਤੇ ਤੁਸੀਂ ਫਗਵਾੜੇ ਵੀ ਜਾ ਸਕਦੇ ਆ, ਠੀਕ ਆ। ਦੇਖੋ, ਸਾਰੀਆਂ ਸਰਫਾਂ ਹੀ ਲੱਗੀਆਂ, ਸਰਫ ਨਹੀਂ ਮੁੱਕ ਰਹੀ। ਦੇਖੋ ਕਿੰਨੀਆਂ ਸਰਫਾਂ ਲੱਗੀਆਂ ਹੋਈਆਂ ਆ, ਠੀਕ ਆ। ਜ਼ਰੂਰ ਵਿਜ਼ਿਟ ਕਰੋ। ਚਲੋ ਹੁਣ ਅੱਗੇ ਚੱਲਦੇ ਆ। ਇਹ ਸਾਰਾ ਕਾਊਂਟਰ ਜੋ ਕਿ ਆ ਸਰਫਾਂ ਨਾਲ ਹੀ, ਸਰਫਾਂ ਹੀ ਲੱਗੀਆਂ ਹੋਈਆਂ ਇੱਧਰ। ਇੱਧਰ ਵੀ ਦੇਖੋ, ਵੀਹ ਵੀਹ ਰੁਪਏ ਤੁਹਾਨੂੰ ਡਿਸਕਾਊਂਟ ਮਿਲੂਗਾ। ਇੱਧਰ ਵੀ ਵੀਹ ਰੁਪਏ ਆਫ ਆ। ਤੇ ਇੱਧਰ ਪੌਂਡਸ ਆ ਗਏ ਆ ਜੀ ਪਾਊਡਰ, ਇਹ ਵੀ ਤੁਹਾਨੂੰ ਗੈਟ ਵਨ ਫ੍ਰੀ ਮਿਲੂਗਾ। ਵੱਡੀ ਪੈਕਿੰਗ ਆ, ਤੁਸੀਂ ਦੇਖ ਸਕਦੇ ਆ, ਗੈਟ ਵਨ ਇੱਕ ਦੇ ਨਾਲ ਇੱਕ ਫ੍ਰੀ, ਚੈੱਕ ਕਰ ਸਕਦੇ। ਇੱਧਰ ਸਾਬਣ ਹੋ ਗਏ, ਇਹ ਤੁਹਾਨੂੰ ਪੰਤਾਲੀ ਰੁਪਏ ਆਫ ਮਿਲੂਗੇ ਇੱਥੇ। ਇੱਧਰ ਡਵ ਦਾ ਸ਼ੈਂਪੂ, ਉਹ ਸਾਬਣ ਹੋ ਗਿਆ, ਭਾਂਡੇ ਧੋਣ ਵਾਲਾ, ਥੱਲੇ ਸਾਬਣ ਲੱਗੇ ਹੋਏ ਆ, ਸਾਰੇ ਤੁਹਾਨੂੰ ਇੱਥੇ ਮਿਲ ਜਾਊਗੇ ਤੇ ਗੈਟ ਵਨ ਫ੍ਰੀ ਲੱਗੇ ਹੋਏ ਆ। ਤੇ ਲਕਸ ਹੋ ਗਿਆ, ਪੌਂਡਸ, ਡਵ, ਠੀਕ ਆ। ਤੇ ਉਹ ਥੱਲੇ ਜਿਹੜੇ ਆ ਭਾਂਡੇ ਧੋਣ ਵਾਲੇ ਸਾਬਣ ਆ ਨਾ, ਵਿਮ, ਇਹ ਵੀ ਤੁਹਾਨੂੰ ਸਾਰੇ ਇੱਥੇ ਮਿਲ ਜੂਗੇ। ਡਿਸਕਾਊਂਟ ਲੱਗੇ ਹੋਏ ਆ, ਸਤਾਰਾਂ ਰੁਪਏ ਡਿਸਕਾਊਂਟ ਆ ਜੀ। ਆ ਇੱਧਰ ਆ ਗਈਆਂ ਜੀ ਮਸ਼ੀਨਾਂ, ਤੁਸੀਂ ਦੇਖ ਸਕਦੇ ਆ। ਇਹ ਵੀ ਤੁਹਾਨੂੰ ਇੱਥੇ ਮਿਲੂਗੀਆਂ ਵੀਹ ਰੁਪਏ ਆਫ, ਦੋ ਦੋ ਮਿਲੂਗੇ। ਜੇ ਤੁਸੀਂ ਇਕੱਲਾ ਆਇਲ ਲੈਣਾ ਹੈ ਇਹਨਾਂ ਦਾ, ਉਹ ਵੀ ਲੈ ਸਕਦੇ, ਜੇ ਨਾਲ ਤੁਸੀਂ ਮਸ਼ੀਨ ਲੈਣੀ ਆ ਤੇ ਉਹਦੇ ਨਾਲ ਵੀ ਦੋ ਆਇਲ ਮਿਲਦੇ ਆ ਜੀ, ਚੈੱਕ ਕਰ ਸਕਦੇ ਆ, ਠੀਕ ਆ। ਇਹਦੇ ਵਿੱਚ ਵੀ ਦਸ ਰੁਪਏ ਆਫ ਦਿੱਤਾ ਹੋਇਆ ਹੈ ਉਹਨਾਂ ਨੇ। ਥੱਲੇ ਵਾਲਿਆਂ ਦੇ ਵੀਹ ਰੁਪਏ ਆ, ਤਾਂ ਜਿਹੜੇ ਹਰੇ ਵਾਲੇ ਆ ਉਹਨਾਂ ਤੇ ਦਸ ਰੁਪਏ ਆਫ ਦੇ ਆ। ਤੇ ਇੱਧਰ ਲੱਗੀਆਂ ਹੋਈਆਂ ਚੈੱਕ ਕਰ ਸਕਦੇ ਸਾਰੀਆਂ, ਇਹ ਵੀ ਕੰਪਨੀ ਕੰਪਨੀ ਦਾ, ਜਿਹੜੀ ਵੀ ਤੁਸੀਂ ਲੈਣੀ ਲੈ ਸਕਦੇ ਆ। ਇੱਧਰ ਆ ਗਿਆ ਜੀ ਹੁਣ ਓਟਸ ਵਗੈਰਾ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ, ਇੱਕ ਨਾਲ ਇੱਕ ਫ੍ਰੀ ਹੈ ਜੀ। ਓਟਸ ਇਹ ਵੀ ਤੁਸੀਂ ਲੈ ਸਕਦੇ ਆ, ਚੈੱਕ ਕਰ ਸਕਦੇ ਆ, ਇਹ ਵੀ ਕੁਆਲਿਟੀ ਬਥੇਰੀ ਹੈ ਇਹ। ਇੱਧਰ ਹੁਣ ਆ ਗਿਆ ਆ ਜੀ, ਅੱਗੇ ਚੈੱਕ ਕਰਦੇ ਆ। ਆ ਗਏ ਆ ਜੀ ਇੱਧਰ ਪੋਪਕੋਰਨ ਹੋ ਗਏ ਹਨਾ, ਪੋਪਕੋਰਨ ਬਹੁਤ ਤਰ੍ਹਾਂ ਦੇ ਲੱਗੇ ਹੋਆ, ਇਹ ਵੀ ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਆ। ਇੱਥੇ ਵੀ ਪੰਜ ਰੁਪਏ ਆਫ ਆ, ਦੋ ਰੁਪਏ ਆਫ ਆ, ਤਿੰਨ ਰੁਪਏ ਆਫ ਆ, ਦਸ ਰੁਪਏ ਆਫ ਆ, ਹਨਾ। ਸਾਰਿਆਂ ਦੇ ਕੁਛ ਨਾ ਕੁਛ ਆਫ ਹੈਗੇ ਆ। ਤੇ ਥੱਲੇ ਸੂਪ ਵਗੈਰਾ ਲੱਗੇ ਆ, ਇਹ ਵੀ ਤੁਸੀਂ ਆਪਣੇ ਹਿਸਾਬ ਨਾਲ ਲੈਣੇ। ਟਮਾਟੋ ਟਮਾਟੋ ਸੂਪ ਆ ਹਨਾ, ਮਸਾਲਾ ਸੂਪ ਆ, ਸਾਰੇ ਸੂਪ ਹੈਗੇ ਆ, ਠੀਕ ਆ। ਸਾਰੇ ਲੈ ਸਕਦੇ ਹੋ ਤੁਸੀਂ ਜਿਹੜਾ ਵੀ ਤੁਹਾਨੂੰ ਪਸੰਦ ਆ।
ਤੇ ਇੱਧਰ ਚੈੱਕ ਕਰ ਸਕਦੇ ਆ ਜੀ, ਸਾਰੇ ਇੱਧਰ ਓਟਸ ਲੱਗੇ ਆ, ਸੂਪ ਲੱਗੇ ਆ, ਸੇਮੀਆਂ ਲੱਗੀਆਂ ਆ ਜੀ। ਇੱਧਰ ਦੇਖ ਸਕਦੇ ਆ ਤੁਸੀਂ ਸੇਮੀਆਂ, ਹਰੇਕ ਚੀਜ਼ ਹੈਗੀ ਆ ਜੀ ਇੱਥੇ। ਮਤਲਬ ਵੱਡਾ ਬਹੁਤ ਆ ਇਹ, ਤੁਸੀਂ ਘੁੰਮਦੇ ਹੀ ਥੱਕ ਜਾਓਗੇ, ਪਰ ਇਹ ਨਹੀਂ, ਚੀਜ਼ਾਂ ਬਹੁਤ ਜ਼ਿਆਦਾ ਹੈ ਜੀ। ਤੇ ਇੱਧਰ ਹੋ ਗਈਆਂ ਜੀ, ਜੇ ਤੁਸੀਂ ਲੈਣੀ ਆ ਉਹ ਜਿੱਦਾਂ ਅਚਾਰ ਵਗੈਰਾ ਨਾ, ਇਹ ਵੀ ਇੱਥੇ ਲੱਗੇ ਹੋਏ ਆ। ਇੱਧਰ ਦੇਖ ਸਕਦੇ ਹੋ ਤੁਸੀਂ, ਸੋਸਾਂ ਵਗੈਰਾ ਲੱਗੀਆਂ ਸਾਰੀਆਂ ਹੀ, ਸਾਰੇ ਮਸਾਲੇ ਵਗੈਰਾ ਲੱਗੇ ਹੋਏ ਆ। ਠੀਕ ਆ, ਇੱਧਰ ਮੈਗੀਆਂ ਆ ਗਈਆਂ ਜੀ, ਆਹ ਚੈੱਕ ਕਰ ਸਕਦੇ ਆ ਤੁਸੀਂ। ਇੱਧਰ ਦੂਜੀ ਪੈਕਟ ਵਾਲੀ ਮੈਗੀ ਆ, ਇਹ ਵੀ ਗੈਟ ਵਨ ਫ੍ਰੀ ਲੱਗੀਆਂ ਹੋਈਆਂ ਆ। ਤੇ ਇੱਧਰ ਕੱਪ ਵਾਲੀ ਮੈਗੀ ਵੀ ਹੈ, ਇਹ ਵੀ ਗੈਟ ਵਨ ਫ੍ਰੀ ਆ ਜੀ। ਇੱਧਰ ਮੈਗੀਆਂ ਲੱਗੀਆਂ ਹੋਈਆਂ, ਇਹ ਵੀ ਸਤਾਈ ਰੁਪਏ ਆਫ ਆ ਜੀ ਵੱਡੀ ਮੈਗੀ ਤੇ। ਤੇ ਇੱਧਰ ਛੋਟੀਆਂ ਮੈਗੀਆਂ ਆ ਗਈਆਂ ਜੀ, ਚੈੱਕ ਕਰ ਸਕਦੇ ਆ। ਇਹ ਤੀਹ ਰੁਪਏ ਦੇ ਵਿੱਚ ਆ, ਤੁਹਾਨੂੰ ਦੋ ਰੁਪਏ ਆਫ ਆ ਜੀ ਇਹਨਾਂ ਤੇ। ਤੇ ਇੱਧਰ ਹੈਗੀ ਆ ਸੌ ਰੁਪਏ ਦੀ ਵੱਡੀ ਮੈਗੀ ਆ, ਇੱਧਰ ਹੈਗੀ ਤੁਹਾਨੂੰ ਬਾਈ ਰੁਪਏ ਆਫ। ਇੱਧਰ ਬੱਚਿਆਂ ਦੇ ਬੱਚਿਆਂ ਦਾ ਸਾਰਾ ਹੁਣ ਸਮਾਨ ਆ ਗਿਆ ਜੀ। ਦੇਖੋ ਇੱਧਰ ਤੁਸੀਂ ਜਿੱਦਾਂ ਪਾਊਡਰ ਵਗੈਰਾ ਲੈਣਾ ਆ ਨਾ, ਇਹਨਾਂ ਤੇ ਵੀ ਗੈਟ ਵਨ ਫ੍ਰੀ ਲੱਗਿਆ ਹੋਇਆ, ਦੇਖ ਸਕਦੇ ਜੌਨਸਨ ਬੇਬੀ ਹਨਾ, ਆਇਲ ਹੋ ਗਏ, ਇੱਧਰ ਹਿਮਾਲਿਆ ਦੇ ਪ੍ਰੋਡਕਟ ਹੋ ਗਏ ਹਨਾ, ਸਾਰੇ ਇੱਥੇ ਗੈਟ ਵਨ ਫ੍ਰੀ ਲੱਗੇ ਹੋਏ ਆ। ਚੈੱਕ ਕਰ ਸਕਦੇ, ਕੁਆਲਿਟੀ ਵਧੀਆ ਹੈ ਜੀ, ਦੇਖ ਸਕਦੇ ਆ ਤੁਹਾਨੂੰ। ਇੱਧਰ ਸ਼ੈਂਪੂ ਹੋ ਗਏ, ਕਰੀਮ ਹੋ ਗਈ, ਸਾਬਣ ਹੋ ਗਿਆ ਹਨਾ, ਸਾਰੀਆਂ ਚੀਜ਼ਾਂ ਇੱਥੇ ਤੁਹਾਨੂੰ ਮਿਲ ਮਿਲ ਜਾਊਗੀਆਂ। ਟਿਸ਼ੂ ਹੋ ਗਏ, ਉਹ ਵੀ ਗੈਟ ਵਨ ਫ੍ਰੀ ਲੱਗੇ ਆ ਥੱਲੇ, ਚੈੱਕ ਕਰ ਸਕਦੇ ਆ। ਸਾਰੇ ਟਿਸ਼ੂ ਵੀ ਗੈਟ ਵਨ ਫ੍ਰੀ ਆ ਜੀ। ਇੱਧਰ ਹਿਮਾਲਿਆ ਦੇ ਟਿਸ਼ੂ ਆ, ਇਹ ਵੀ ਕੰਪਨੀ ਕੰਪਨੀ ਦੀ ਆ, ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ ਤੁਸੀਂ ਲੈ ਸਕਦੇ ਆ। ਇੱਧਰ ਛੋਟੇ ਪਾਊਡਰ ਆ ਗਏ, ਉਹ ਵੀ ਇੱਕ ਨਾ ਇੱਕ ਫ੍ਰੀ ਆ ਜੀ। ਇੱਧਰ ਦੋ ਸੌ ਦਾ ਇਹ ਪਾਊਡਰ ਆ, ਇੱਕ ਸੌ ਡੇਢ ਸੌ ਦਾ ਇੱਧਰ ਪਾਊਡਰ ਲੱਗਾ, ਇਹ ਵੀ ਗੈਟ ਵਨ ਫ੍ਰੀ ਆ ਜੀ। ਫਾਇਦਾ ਲਓ, ਜਲਦੀ ਜਲਦੀ ਜਾਓ ਤੇ ਫਾਇਦਾ ਲਓ, ਇੱਕ ਨਾਲ ਇੱਕ ਫ੍ਰੀ ਜੀ। ਆਪਣਾ ਸੌਦਾ ਵਗੈਰਾ ਇੱਥੋਂ ਲਿਆਇਆ ਕਰੋ ਜੀ, ਬਹੁਤ ਵਧੀਆ ਸਮਾਨ ਤੇ ਬਹੁਤ ਵਧੀਆ ਰੇਟ ਆ ਇਹਨਾਂ ਦਾ। ਇਹ ਗੈਟ ਵਨ ਫ੍ਰੀ ਆ ਤੁਹਾਨੂੰ। ਇੱਧਰ ਹੋ ਗਈਆਂ ਕਰੀਮਾਂ ਵਗੈਰਾ ਆ ਗਈਆਂ, ਹੁਣ ਤੁਸੀਂ ਲੋਸ਼ਨ ਲੈਣਾ ਆ, ਕਰੀਮਾਂ ਲੈਣੀਆਂ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਠੀਕ ਆ, ਨਿਵਿਆ ਹੋ ਗਈ, ਪੌਂਡਸ ਹੋ ਗਈ, ਡਵ ਹੋ ਗਈ, ਠੀਕ ਆ, ਫੇਅਰ ਐਂਡ ਲਵਲੀ ਹੋ ਗਈ, ਸਾਰੀਆਂ ਤੁਹਾਨੂੰ ਇੱਥੋਂ ਮਿਲ ਜਾਊਗੀਆਂ ਗੈਟ ਵਨ ਫ੍ਰੀ। ਇੱਧਰ ਹੁਣ ਆ ਗਏ ਆ ਜੀ, ਜੇ ਤੁਸੀਂ ਪਰਫਿਊਮ ਵਗੈਰਾ ਲੈਣੇ ਆ, ਜੇ ਤੁਸੀਂ ਇਹ ਵੀ ਗੈਟ ਵਨ ਫ੍ਰੀ ਲੱਗੇ ਹੋਊਗਾ, ਚੈੱਕ ਕਰ ਸਕਦੇ ਆ। ਇਹ ਪੂਰਾ ਪੈਕਟ ਵਾ, ਜਿੱਦਾਂ ਚਾਰ ਪੀਸ ਆ ਇਹਦੇ ਵਿੱਚ, ਤੇ ਇੱਕ ਦੇ ਨਾਲ ਤੁਹਾਨੂੰ ਇੱਕ ਫ੍ਰੀ, ਜਿੱਦਾਂ ਤੁਸੀਂ ਇੱਕ ਡੱਬਾ ਲਓਗੇ ਤੇ ਇੱਕ ਤੁਹਾਨੂੰ ਫ੍ਰੀ ਮਿਲੂਗਾ ਨਾਲ, ਠੀਕ ਆ। ਇਹ ਵੀ ਤੁਸੀਂ ਇੱਥੋਂ ਲੈ ਸਕਦੇ। ਜੇ ਕਿਸੇ ਨੂੰ ਅੱਗੇ ਹੁਣ ਤਿਉਹਾਰ ਆ ਰਹੇ ਆ, ਜੇ ਕਿਸੇ ਨੇ ਕਿਸੇ ਨੂੰ ਗਿਫਟ ਦੇਣਾ ਆ, ਠੀਕ ਆ, ਆਪਣੇ ਭਰਾ ਨੂੰ, ਤੇ ਦੇ ਸਕਦੇ ਆ।
ਤੇ ਇੱਧਰ ਵੀ ਸਾਰੇ ਪਰਫਿਊਮ ਲੱਗੇ ਆ, ਗੈਟ ਵਨ ਫ੍ਰੀ ਆ। ਇੱਧਰ ਡੇਢ ਡੇਢ ਸੌ ਦਾ ਪਰਫਿਊਮ ਆ, ਇੱਧਰ ਚਾਰ ਚਾਰ ਸੌ ਦੇ ਲੱਗੇ ਹੋਏ ਆ ਜੀ। ਤੇ ਆਹ ਜਿਹੜਾ ਚੈੱਕ ਕਰ ਰਹੀ ਆ, ਇਹ ਸੌ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੂਗਾ। ਇਹ ਵੀ ਗੈਟ ਵਨ ਫ੍ਰੀ ਆ ਜੀ, ਦੋ ਮਿਲ ਜਾਣੇ ਆ ਤੁਹਾਨੂੰ ਇਹ ਵੀ ਜੀ। ਤੇ ਜਲਦੀ ਜਲਦੀ ਤੁਸੀਂ ਜਾਓ ਤੇ ਫਾਇਦਾ ਚੱਕੋ, ਸਾਰੀਆਂ ਚੀਜ਼ਾਂ ਗੈਟ ਵਨ ਫ੍ਰੀ ਲੱਗੀਆਂ ਹੋਈਆਂ ਆ ਜੀ। ਇੱਧਰ ਤੁਸੀਂ ਲੈ ਸਕਦੇ ਕੋਲਗੇਟ ਵਗੈਰਾ, ਜਿਹੜੀ ਵੀ ਤੁਸੀਂ ਯੂਜ਼ ਕਰ ਸਕਦੇ ਕਰਦੇ ਆ, ਸਾਰੀਆਂ ਇੱਥੇ ਲੱਗੀਆਂ ਆ ਜੀ ਕੰਪਨੀਆਂ। ਜਿਹੜੀ ਵੀ ਤੁਸੀਂ ਕੰਪਨੀ ਦੀ ਯੂਜ਼ ਕਰਦੇ ਆ, ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਆ, ਠੀਕ ਆ। ਵੱਡੇ ਪੈਕਟ ਵੀ ਮਿਲ ਜਾਂਦੇ ਆ, ਦੋ ਛੋਟੇ ਵੀ ਮਿਲ ਜਾਂਦੇ ਆ। ਸਾਰਿਆਂ ਤੇ ਡਿਸਕਾਊਂਟ ਲੱਗੇ, ਕਿਸੇ ਤੇ ਪੰਦਰਾਂ ਰੁਪਏ ਆ, ਕਿਸੇ ਤੇ ਵੀਹ ਰੁਪਏ ਆ, ਕਿਸੇ ਤੇ ਡੇਢ ਸੌ ਰੁਪਏ ਆ, ਠੀਕ ਆ। ਸਾਰਿਆਂ ਤੇ ਡਿਸਕਾਊਂਟ ਆ। ਇੱਧਰ ਬਰੱਸ਼ ਵਗੈਰਾ ਲੱਗੇ ਆ, ਵੀ ਤੁਸੀਂ ਇੱਥੋਂ ਲੈ ਸਕਦੇ ਆ, ਠੀਕ ਆ। ਛੋਟੇ ਵੱਡਿਆਂ ਦੇ ਸਾਰਿਆਂ ਦੇ ਬਰੱਸ਼ ਇੱਥੇ ਹੈਗੇ ਆ ਜੀ। ਤੇ ਇੱਧਰ ਚੈੱਕ ਕਰ ਸਕਦੇ ਤੁਸੀਂ, ਬੋਡੀ ਵਾਸ਼ ਲੱਗੇ ਹੋਏ, ਇਹ ਵੀ ਗੈਟ ਵਨ ਫ੍ਰੀ ਆ। ਇਹ ਵੀ ਹਰੇਕ ਕੰਪਨੀ ਦਾ ਹੈਗਾ ਹੈ, ਜਿਹੜਾ ਵੀ ਤੁਸੀਂ ਯੂਜ਼ ਕਰਦੇ ਆ ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ। ਸਾਰਿਆਂ ਤੇ ਇੱਕ ਸੌ ਅੱਸੀ ਰੁਪਏ ਦਾ ਡਿਸਕਾਊਂਟ ਆ, ਕਿਸੇ ਤੇ ਕਿਸੇ ਦਾ, ਕਿਸੇ ਤੇ ਗੈਟ ਵਨ ਫ੍ਰੀ ਆ, ਠੀਕ ਆ। ਤੁਸੀਂ ਜ਼ਰੂਰ ਵਿਜ਼ਿਟ ਕਰੋ, ਬਹੁਤ ਵਧੀਆ ਆਫਰ ਲੱਗੇ ਹੋਏ ਆ। ਜਲਦੀ ਜਲਦੀ ਵਿਜ਼ਿਟ ਕਰੋ ਫਗਵਾੜੇ, ਠੀਕ ਆ। ਨਿਊ ਖੁੱਲਾ ਆ, ਇਹਨਾਂ ਨੇ ਆਫਰ ਬਹੁਤ ਜ਼ਿਆਦਾ ਲਗਾਏ ਹੋਏ ਆ, ਸਾਰਿਆਂ ਤੇ ਗੈਟ ਵਨ ਫ੍ਰੀ ਆ ਜੀ। ਜਲਦੀ ਜਲਦੀ ਫਾਇਦਾ ਚੱਕੋ ਸਾਰਿਆਂ ਤੇ। ਆ ਦੇਖੋ, ਇੱਧਰ ਸਾਬਣ ਲੱਗੇ ਆ, get one free, get one free, get one free, ਠੀਕ ਆ। ਇੱਧਰ ਲੱਗੇ ਹੋਏ ਆ, ਇੱਧਰ ਸੱਤ ਰੁਪਏ ਆਫ ਆ ਜੀ। ਇੱਧਰ ਦੇਖ ਸਕਦੇ ਆ, ਇੱਧਰ ਵੀ ਗੈਟ ਵਨ ਫ੍ਰੀ ਆ ਜੀ। ਦੇਖ ਸਕਦੇ ਆ, ਸਾਰੇ ਹੀ ਕੰਪਨੀਆਂ ਦੇ ਸਾਬਣ ਲਗਾਏ ਗਏ ਆ। ਇਹ ਵੀ ਤੁਸੀਂ ਜਿਹੜਾ ਯੂਜ਼ ਕਰਦੇ ਆ, ਆਪਣੇ ਹਿਸਾਬ ਨਾਲ ਤੁਸੀਂ ਲੈ ਸਕਦੇ ਆ। ਮੈਨੂੰ ਤਾਂ ਬਹੁਤ ਵਧੀਆ ਆਫਰ ਲੱਗੇ ਆ ਜੀ। ਜੇ ਤੁਹਾਨੂੰ ਵੀ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਵਿਜ਼ਿਟ ਜ਼ਰੂਰ ਕਰਿਓ ਜੀ ਇੱਥੇ। ਇੱਧਰ ਸੌ ਰੁਪਏ ਦੇ ਲੱਗੇ ਹੋਏ ਆ, ਦੇਖ ਸਕਦੇ ਹੋ, ਸੌ ਰੁਪਏ ਆਫ ਆ ਜੀ ਇੱਧਰ। ਇੱਧਰ ਐਲ ਈ ਡੀ ਬਲਬ ਲੱਗੇ ਹੋਏ ਆ ਜੀ, ਇਹ ਵੀ ਤੁਸੀਂ ਲੈ ਸਕਦੇ। ਇੱਧਰ ਪੱਖੇ ਦੇਖੋ ਜੀ, ਤੁਹਾਨੂੰ ਹਜ਼ਾਰ ਰੁਪਏ ਦਾ ਪੱਖਾ ਮਿਲੂਗਾ ਜੀ। ਉਹ ਦੇਖਦੇ ਤੁਸੀਂ ਕਿਤੇ ਵੀ ਟੰਗ ਸਕਦੇ। ਇੱਧਰ ਸੈੱਲ ਹੋ ਗਏ ਜੀ, ਐਲ ਈ ਡੀ ਬਲਬ ਹੋ ਗਏ ਜੀ, ਇੱਧਰ ਮੋਮੀ ਕਲਰ ਹੋ ਗਏ ਨੇ। ਇੱਧਰ ਦੇਖ ਸਕਦੇ ਮੋਮੀ ਕਲਰ ਹੋ ਗਏ, ਵਾਟਰ ਕਲਰ ਹੋ ਗਏ, ਤੁਹਾਨੂੰ ਸਾਰੇ ਇੱਥੇ ਮਿਲ ਜਾਊਗੇ ਜੀ, ਠੀਕ ਆ। ਸਾਰੇ ਆ ਪਝੱਤਰ ਰੁਪਏ ਦੇ ਵਿੱਚ ਤੁਹਾਨੂੰ ਮਿਲੂਗੀ, ਠੀਕ ਆ। ਪੈਕਿੰਗ ਦੇਖ ਸਕਦੇ ਆ ਤੁਸੀਂ। ਇੱਧਰ ਜਮੈਟਰੀ ਬਾਕਸ ਹੋ ਗਏ ਆ, ਠੀਕ ਆ। ਹਰੇਕ ਚੀਜ਼ ਤੁਹਾਨੂੰ ਇੱਥੇ ਬੱਚਿਆਂ ਦੇ ਰਿਲੇਟਡ ਵੀ ਸਾਰੀਆਂ ਚੀਜ਼ਾਂ ਮਿਲ ਜਾਊਗੀਆਂ। ਇੱਧਰ ਚੈੱਕ ਕਰ ਸਕਦੇ ਆ, ਦੂਜੇ ਕਲਰ ਵੀ ਹੈਗੇ ਆ, ਠੀਕ ਆ। ਇੱਧਰ ਹੈਗੇ ਆ ਸਾਰੇ ਜਮੈਟਰੀ ਬਾਕਸ ਲੱਗੇ ਹੋ, ਦੇਖ ਸਕਦੇ। ਇਹ ਵੀ ਡਿਜ਼ਾਈਨ ਵੀ ਬਹੁਤ ਆ ਤੇ ਕਲਰ ਵੀ ਬਹੁਤ ਆ, ਦੇਖ ਸਕਦੇ ਆ ਤੁਸੀਂ। ਇਹਨੂੰ ਜਿੱਦਾਂ ਟਰੱਕ ਵਾਂਗੂ ਇਹ ਚੱਲਦੀ ਵੀ। ਇੱਧਰ ਸਾਰੇ ਜਮੈਟਰੀ ਬਾਕਸ ਹੀ ਲੱਗੇ ਹੋਏ ਆ, ਉੱਪਰ ਲੱਗੇ ਹੋਏ ਆ ਪਿੰਨ ਲੱਗੇ ਹੋਏ ਆ। ਇਹ ਵੀ ਤੁਸੀਂ ਇੱਥੇ ਮਤਲਬ ਕਿ ਲੈ ਸਕਦੇ ਆ। ਪਿੰਨ ਵੀ ਲੱਗੇ ਹੋਏ ਆ, ਦੇਖ ਸਕਦੇ ਆ ਤੁਸੀਂ। ਚਾਲੀ ਚਾਲੀ ਰੁਪਏ ਆਫ ਆ, ਗੈਟ ਵਨ ਫ੍ਰੀ ਵੀ ਹੈਗੇ ਆ ਵਿੱਚ, ਠੀਕ ਆ। ਇਹ ਵੀ ਹਰੇਕ ਪੈਨਸਲਾਂ ਲੱਗੀਆਂ ਹੋਈਆਂ ਆ, ਠੀਕ ਆ। ਤਾਂ ਸਾਰੀਆਂ ਚੀਜ਼ਾਂ ਇੱਥੇ ਤੁਹਾਨੂੰ ਮਿਲ ਜੂਗੀਆਂ। ਇੱਧਰ ਲੱਗੀਆਂ ਹੋਈਆਂ ਰੀਲਾਂ ਲੱਗੀਆਂ ਆ, ਇਹ ਵੀ ਤੁਹਾਨੂੰ ਹਰੇਕ ਰੰਗ ਮਿਲ ਜੂਗਾ ਤੁਹਾਨੂੰ ਸੌ ਰੁਪਏ ਦੇ ਵਿੱਚ। ਉੱਪਰ ਦਿੱਤੀਆਂ ਹੋਈਆਂ ਸੂਈਆਂ ਤੁਹਾਨੂੰ ਨੜਿਨਵੇਂ ਰੁਪਏ ਦੇ ਵਿੱਚ ਇਹ ਵੀ ਮਿਲ ਜੂਗੀਆਂ। ਇੱਧਰ ਡੱਬੇ ਆ ਗਏ, ਦੇਖ ਸਕਦੇ ਆ ਤੁਸੀਂ, ਤੁਹਾਨੂੰ ਅੱਸੀ ਅੱਸੀ ਰੁਪਏ ਦੇ ਵਿੱਚ ਡੱਬਾ ਮਿਲ ਜਾਣਾ ਆ ਜੀ, ਦੇਖ ਸਕਦੇ ਆ ਤੁਸੀਂ।
ਡੱਬੇ ਵਧੀਆ ਡੱਬੇ ਆ ਜੀ, ਬਹੁਤ ਵਧੀਆ ਡੱਬੇ ਆ। ਤੇ ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ। ਇੱਧਰ ਪਲਾਸਟਿਕ ਦਾ ਦੇਖ ਸਕਦੇ ਹੋ, ਸਿਰਫ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਲੂਣਦਾਨੀ ਮਿਲ ਜਾਊਗੀ ਜੀ। ਬਹੁਤ ਵਧੀਆ ਕਲੈਕਸ਼ਨ ਆ, ਬਹੁਤ ਵਧੀਆ ਆ, ਮੈਨੂੰ ਤਾਂ ਬਹੁਤ ਵਧੀਆ ਲੱਗਾ, ਬਹੁਤ ਮਜ਼ਾ ਆਇਆ ਮੈਨੂੰ ਦੇਖ ਕੇ ਸਮਾਨ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੇ ਤੁਸੀਂ ਵੀ ਜ਼ਰੂਰ ਲੈਣ ਜਾਇਓ ਤੇ ਮੈਨੂੰ ਮੈਸੇਜ ਜ਼ਰੂਰ ਕਰਿਆ ਕਰੋ। ਤੇ ਜੇ ਵਧੀਆ ਵੀਡੀਓ ਲੱਗਦੀ ਆ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਨਾਲ ਨਾਲ ਦੀ ਕਰ ਦਿਆ ਕਰੋ ਚੈਨਲ ਨੂੰ ਸਬਸਕ੍ਰਾਈਬ, ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ, ਜੋ ਵੀ ਅਸੀਂ ਵੀਡੀਓ ਪਾਉਂਦੇ ਆ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ 'ਚ ਜ਼ਰੂਰ ਦੱਸਿਓ। ਤੇ ਮਿਲਦੇ ਆ ਅਗਲੇ ਬਲੌਗ ਵਿੱਚ, ਤਦ ਤੱਕ ਲਈ ਬਾਏ ਬਾਏ, ਹੱਸਦੇ ਰਹੋ ਬਸ।